ਮੱਤ ਹੈ ਜਿਹੜੀ ਇੱਕ ਬਣਾਉਂਦੀ ਹੈ ਚਿੱਤ ਮਨ ਨੂੰ, ਬਾਕੀ ਕੋਈ ਮੱਤ ਇੱਕ ਨਹੀਂ ਬਣਾ ਸਕਦੀ ਦੋਹਾਂ ਨੂੰ। ਇਹ ਜੀ ਏਕਤਾ ਕਰ ਦੇਣੀ ਹੈ ਜਿਵੇਂ ਇੱਕ ਬਿੰਦੂ ਤੇ ਦੋਏ ਨੇ, ਇਹ ਨਹੀਂ ਪਤਾ ਸੱਜਾ ਕੌਣ ਹੈ ਖੱਬਾ ਕੌਣ ਹੈ। ਜੇ ਬਿੰਦੂ ਨਾ ਹੋਵੇ ਸੱਜਾ ਖੱਬਾ ਹੁੰਦਾ, ਬਿੰਦੂ ਦਾ ਸੱਜਾ ਖੱਬਾ ਨਹੀਂ ਹੁੰਦਾ ਫਿਰ, ਨਾ ਉੱਪਰ ਹੁੰਦਾ ਨਾ ਥੱਲਾ ਹੁੰਦਾ, ਨਾ ਸੱਜਾ ਹੁੰਦਾ ਨਾ ਖੱਬਾ ਹੁੰਦਾ। ਜੇ ਉਹਦੀ ਲੰਬਾਈ ਰਹੂ ਤਾਂ ਸੱਜਾ ਖੱਬਾ ਰਹੂਗਾ, ਸੱਜਾ ਖੱਬਾ ਨਹੀਂ ਰਹਿੰਦਾ ਬਿੰਦੂ ਤੇ ਆ ਕੇ। ਹਾਂ,
ਨਮੋ ਛੈਲ ਰੂਪਾ ਨਮੋ ਦੁਸ਼ਟ ਦਰਨੀ।
ਨਮੋ ਛੈਲ ਰੂਪਾ, ਛੈਮ ਛੈਮ ਰੂਪਾ, ਛੈਲ ਹੈ, ਅੱਛਾ।
ਛੈਲ ਲੱਲਾ। ਨਮੋ ਛੈਲ ਰੂਪਾ
ਨਮੋ ਛੈਲ ਰੂਪਾ, ਛੈਲ ਛਬੀਲੀ ਹੈ ਤੂੰ, ਛੈਲ ਛਬੀਲੀ ਹੈ ਤੂੰ, ਬਹੁਤ ਹੀ ਐਸਾ ਰੂਪ ਹੈ ਤੇਰਾ ਕਿ ਸਮਝੋ ਇੰਨੀ ਪ੍ਰਸੰਨਤਾ ਹੁੰਦੀ ਹੈ ਤੇਰੇ ਰੂਪ ਨੂੰ ਦੇਖ ਕੇ ਸੰਸਾਰ ਭੁੱਲ ਜਾਂਦਾ ਆਦਮੀ, ਤੇਰੇ ਦਰਸ਼ਨ ਵਾਲੇ ਸੰਸਾਰ ਭੁੱਲ ਜਾਂਦਾ, ਯਾਦ ਨਹੀਂ ਰਹਿੰਦਾ ਕੁਝ, ਸਾਰਾ ਸੰਸਾਰ ਸੁਪਨਾ ਬਣ ਜਾਂਦਾ ਹੈ ਦਰਸ਼ਨ ਹੁੰਦੀ ਸਾਰੇ ਸ਼ੈਲ ਰੂਪ, ਇੰਨਾ ਉਹ ਚੋਂ ਆਨੰਦ ਮਿਲਦਾ ਹੈ।
ਨਮੋ ਦੁ ਨਮੋ ਦੁਸ਼ਟ ਦਰਨੀ।
ਨਮੋ ਦੁਸ਼ਟ ਦਰਨੀ, ਪਾਪਾਂ ਦਾ ਨਾਸ਼ ਕਰਨ ਵਾਲੀ ਹੈ। ਹਾਂ,
ਨਮੋ ਕਾਰਨੀ ਤਾਰਨੀ ਸ੍ਰਿਸ਼ਟ ਭਰਨੀ।
ਕਾਰਨੀ ਤਾਰਨੀ, ਸ੍ਰਿਸ਼ਟੀ ਚੋਂ ਲੈ ਕੇ ਸੱਚਖੰਡ ਲਿਜਾਣ ਦਾ ਕਾਰਨ ਵੀ ਤੂੰ ਹੀ ਹੈ, ਰੇਤ ਇਹਨੂੰ ਖਾਲੀ ਕਰਨ ਦਾ ਕਾਰਨ ਵੀ ਤੂੰ ਹੀ ਹੈ, ਇੱਥੋਂ ਸੱਚਖੰਡ ਲਿਜਾਨੀ ਹੈ, ਭਰੀ ਹੋਈ ਵੀ ਤੇਰੀ ਹੋਈ ਹੈ ਇਹ।
ਸ੍ਰਿਸ਼ਟ ਭਰਨੀ।
ਇਹਦੇ ਵਿੱਚ ਜਿਹੜਾ ਗਿਆਨ ਪਹਿਲਾਂ ਸ੍ਰਿਸ਼ਟੀ ਭਰੀ ਹੈ, ਹੁਣ ਗਿਆਨ ਭਰ ਰਹੀ ਹੈ। ਗਿਆਨ ਦੀ ਕਮੀ ਸੀ ਨਾ ਲੋਕਾਂ 'ਚ, ਜੀਵਾਂ 'ਚ ਗਿਆਨ ਦੀ ਕਮੀ, ਉਹਨੂੰ ਭਰ ਰਹੀ ਹੈ। ਸ੍ਰਿਸ਼ਟੀ ਦੀ ਗੱਲ ਹੈ ਹੁਣ ਇਹ, ਜਿੰਨਾ ਜੀ ਜਨਤਾ ਸਾਰਿਆਂ ਦੇ ਗਿਆਨ 'ਚ ਭਰ ਰਹੀ ਹੈ, ਸਾਰਿਆਂ ਨੂੰ। ਆਦਮੀ ਦੀ ਗੱਲ ਨਹੀਂ ਹੈ ਇਕੱਲੇ ਦੀ, ਸ੍ਰਿਸ਼ਟੀ ਭਰ ਰਹੀ।
ਨਮੋ ਹਰਖਣੀ ਬਰਖਣੀ ਸ਼ਸਤਰ ਧਾਰਾ।
ਨਮੋ ਹਰਖਣੀ, ਹਰਖਣੀ ਹੈ ਗੁੱਸਾ ਨਹੀਂ ਹੈ, ਹਰਖਣੀ ਹੈ ਖੁਸ਼ੀ ਰਹਿਣੀ ਹੈ। ਭਾਵੇਂ ਸ਼ਾਸਤਰਾਂ ਦੀ ਧਾਰਾ ਬਾਰਿਸ਼ ਵੀ ਕਰਦੀ ਹੈ ਤਾਂ ਵੀ ਖੜਖੜ ਕਰਦੀ ਉਹ ਕਰੀ ਜਾਂਦੀ ਹੈ। ਜਦੋਂ ਆਦਮੀ ਸ਼ਾਸਤਰ ਚਲਾਉਂਦਾ ਗੁੱਸੇ ਨਾਲ ਚਲਾਉਂਦਾ, ਲੜਾਈ 'ਚ ਗੁੱਸਾ ਹੀ ਹੁੰਦਾ। ਨਹੀਂ ਨਹੀਂ, ਗੁੱਸੇ ਨਾਲ ਨਹੀਂ ਚਲਾਉਂਦੀ, ਹੱਸਦੀ ਚਲਾਉਂਦੀ ਹੈ। ਉਹਨੂੰ ਪਤਾ ਵੀ ਇਹਨੂੰ ਪਤਾ ਨਹੀਂ, ਇਹ ਬੇਸਮਝ ਹੈ, ਇਹਨੂੰ ਸਮਝਾਉਣ। ਜਦੋਂ ਬੇਸਮਝ ਨੂੰ ਸਮਝਾਈਦਾ, ਸਮਝਾਉਣ ਵਾਲਾ ਗੁੱਸੇ 'ਚ ਨਹੀਂ ਆਉਂਦਾ ਹੁੰਦਾ, ਬੇਸਮਝ ਚਾਹੇ ਗੁੱਸੇ 'ਚ ਆ ਜੇ।
ਉਹ ਜਦੋਂ ਜਾਂਦਾ ਉਹ ਘੇਰ ਲੈਂਦਾ, ਨਾਲ ਪਤਾ ਹੁੰਦਾ ਵੀ ਇੱਧਰ ਨੂੰ ਜਾਊਗਾ ਇਹ, ਰਾਹ ਦਾ ਤਾਂ ਪਤਾ ਹੀ ਹੁੰਦਾ ਨਾ ਕਿੰਨੇ ਸਵਾਲ ਨੇ, ਕਿਹੜਾ ਸਵਾਲ ਕਰੂਗਾ।
ਨਮੋ ਹਰ
ਨਮੋ ਤਾਰਨੀ ਕਾਰਨੀਅੰ ਅਪਾਰਾ।
ਤੇ ਉਹ ਤਾਰਨੀ ਤਾਰਨੀ ਹੈਗਾ ਪਾਰਾ,
ਕਾਰਨੀਅੰ ਕਾਰਨੀਅੰ ਅਪਾਰਾ।
ਤਾਰਨ ਦੇ ਤੇਰੇ ਰਸਤੇ ਬਹੁਤ ਨੇ ਕਾਰਨ ਅਪਾਰਾ, ਤੇਰੇ ਕੋਲ ਦਲੀਲਾਂ ਨੇ, ਅਪਾਰ ਦਲੀਲਾਂ। ਕੋਈ ਕਿਤੇ ਖੜਾ, ਕੋਈ ਕਿਤੇ ਖੜਾ, ਕਿਸੇ 'ਚ ਕਿਤੇ ਕਮੀ, ਕਿਸੇ 'ਚ ਕਿਤੇ ਕਮੀ, ਇੱਕੋ ਤਾਂ ਹੈ ਨਹੀਂ ਕਮੀ। ਤੇਰੇ ਕੋਲ ਅਪਾਰ ਤਰੀਕੇ ਨੇ ਤਾਰਨ ਦੇ, ਅਪਾਰ, ਗਿਣਾਇਆ ਨਹੀਂ ਜਾ ਸਕਦੇ ਕਿੰਨੇ ਤਰੀਕੇ ਨੇ ਤਾਰਨ ਦੇ, ਅੱਡੋ ਅੱਡ ਤਰੀਕੇ ਨੇ। ਭਗਤਾਂ ਨੇ ਅੱਡੋ ਅੱਡ ਤਰੀਕੇ ਨਾਲ ਗੱਲ ਕੀਤੀ ਹੋਈ ਹੈ, ਅੱਡੋ ਅੱਡ ਤਰੀਕੇ ਸਮਝਾਏ ਹੋਏ ਨੇ। ਤੇ ਉਹਦਾ ਇਹੀ ਕਹਿ ਰਿਹਾ, ਕਹਾ ਗੁਣ ਤੇਰੇ ਸਤਿਗੁਰਾ ਜੇ ਕਰਮ ਨ ਨਾਸੇ। ਇਹੀ ਤਰੀਕਾ ਤਾਰਨ ਦਾ ਬਹੁਤ ਹੈ, ਇਹ ਅਲੱਗ ਤਰੀਕਾ। ਕਰਮ ਤਾਂ ਮੈਂ ਕਰਦਾ, ਪਰ ਤੇਰਾ ਕਰਾਇਆ ਕਰਦਾ। ਮੇਰੇ ਜੇ ਕਰਮ ਤੈਂ ਨਾਸ ਨਹੀਂ ਕੀਤੇ, ਫਿਰ ਤੇਰੇ 'ਚ ਗੁਣ ਕਾਹਦਾ ਰਹਿ ਗਿਆ? ਤੇ ਇਹ ਰੋਸ ਕਰਕੇ ਤਰ ਗਿਆ। ਇਹ ਵੀ ਇੱਕ ਤਰੀਕਾ। ਤਰੀਕਾ ਕੋਈ ਵਰਤ ਲਓ, ਤਰੀਕੇ ਬਹੁਤ ਨੇ। ਉਹ ਕਿਉਂ ਲੀਜੇ ਗੜ ਬੰਕਾ ਭਾਈ ਦੋਏ ਵਰ ਕੋੜਾ ਤੇ ਵਰ ਖਾਈ, ਉਹ ਆਹੀ ਲੜਾਈ ਹੈ ਜਿਹੜੀ ਤੁਰਗ ਵਾਲੀ ਹੈ। ਕਿਉਂ ਲੀਜੇ ਗੜ ਬੰਕਾ ਭਾਈ, ਕਿਲਾ ਜਿੱਤਣਾ ਹੈ, ਬੈਰੀ ਨੇ ਖੋਹ ਲਿਆ, ਦੁਸ਼ਮਣ ਨੇ ਇੰਦਰ ਦੀ ਇੰਦਰ ਦਾ ਰਾਜ ਖੋਹ ਲਿਆ। ਮੈਂ ਕਿਹਾ ਸੁਣ, ਕਬੀਰ ਕਹਿੰਦਾ ਕਿਉਂ ਲੀਜੇ ਗੜ ਬੰਕਾ ਭਾਈ ਦੋਏ ਵਰ ਕੋਟਾ ਤੇ ਵਰ ਖਾਈ। ਉਹ ਜਿਹੜਾ ਸਾਰਾ ਸ਼ਬਦ ਹੈ ਉਹ ਇਹੀ ਹੈ। ਇਹ ਵੀ ਤਰੀਕਾ ਇੱਕ ਮਨ ਜਿੱਤਣ ਦਾ। ਤਰੀਕੇ ਬਹੁਤ ਨੇ। ਇੱਕ ਉਹ ਹੈ, ਇੱਕ ਹੋਏ ਤਾਂ ਉੱਗਵੇ, ਕਹਿੰਦੇ ਇੱਕ ਹੋ ਜਾ ਉੱਗਿਆ ਹੋਣਾ, ਇਹ ਵੀ ਤਰੀਕਾ। ਇੱਕ ਤਰੀਕਾ ਹੈ ਕਹੋ ਕਬੀਰ ਮੈਂ ਤਾਕਾ ਸੇਵਕ ਜਿਹਨੇ ਬਿਰਵਾ ਦੇਖਿਆ, ਉਹ ਵੀ ਤਰੀਕਾ। ਤਰੀਕੇ ਬਹੁਤ ਨੇ, ਵਰਤ ਲਓ ਕੋਈ, ਫਾਰਮੂਲੇ ਬਹੁਤ ਨੇ, ਕੋਈ ਵਰਤ ਲਓ। ਹਿਸਾਬ ਹੈ ਕਹਿੰਦੇ ਦੀ ਲਿਓ, ਉੱਥੇ ਹੀ ਆ ਜਾਣਾ।
ਤਸ ਦੀ ਤੂੰ ਹੀ
ਉਹ ਕਹਿੰਦਾ ਤੂੰ ਐਂ ਕਰ ਹਿਸਾਬ, ਜਿਵੇਂ ਮੈਂ ਕਹਿੰਦਾ ਐਂ ਕਰ ਲੈ, ਜਵਾਬ ਤਾਂ ਉਹੀ ਹੋਣਾ, ਜਿਵੇਂ ਤੂੰ ਕਰਨਾ ਉਵੇਂ ਕਰ ਲੈ, ਹਿਸਾਬ ਕਰ ਲੈ ਭਾਈ। ਇਧਰ ਨੂੰ ਜੋੜ, ਇਧਰ ਨੂੰ ਜੋੜ ਲੈ, ਇਧਰ ਨੂੰ ਜੋੜ ਲੈ, ਇਧਰ ਨੂੰ ਜੋੜ ਲੈ, ਜਿੱਧਰੋਂ ਮਰਜ਼ੀ ਜੋੜ ਲੈ, ਉਸੇ ਬਿੰਦੂ ਤੇ ਇਕੱਠੇ ਹੋਣਾ, ਆ ਜਾਓ ਜਿੱਧਰ ਦੀ ਮਰਜ਼ੀ, ਬਿੰਦੂ ਤਾਂ ਉਹੀ ਹੈ ਨਾ।
ਨਮੋ ਜੋਗਣੀ ਭੋਗਣੀ ਪਰਮ ਪ੍ਰਗਿਆ।
ਪਰਮ ਪ੍ਰਗਿਆ, ਪ੍ਰਗਿਆ ਕਹਿੰਦੇ ਨੇ ਬ੍ਰਹਮ ਵਿਦਿਆ ਨੂੰ।
ਜਿਹੜੀ ਵਿਵੇਕ ਵਿਵੇਕ ਬੁੱਧੀ ਨੂੰ ਕਹਿੰਦੇ ਨੇ ਪਰਮ ਪ੍ਰਗਿਆ।
ਜੋਗਣੀ ਭੋਗਣੀ
ਜੋਗਣੀ ਜੁੜਨ ਵਾਲੀ ਹੈ, ਭੋਗਣੀ ਖਾਣ ਵਾਲੀ ਹੈ, ਸਮਝਣ ਵਾਲੀ ਹੈ। ਪਰਮ ਪ੍ਰਗਿਆ ਉਹ ਵਿਦਿਆ ਜਿਹੜੀ ਸਭ ਤੋਂ ਸ੍ਰੇਸ਼ਟ ਹੈ। ਪਰਮ ਪਰਮ ਆਖਰੀ ਮਤਲਬ ਹੈ ਸਟੇਜ ਹੁੰਦੀ ਹੈ ਕਿਸੇ ਚੀਜ਼ ਦੀ, ਉਹਦੀ ਸੁੱਚਤਾ ਦੀ ਸੁੱਚਤਾ ਦੀ ਜਾਂ ਉਹਦੀ ਖੂਬੀ ਦੀ ਸਭ ਤੋਂ ਉੱਚੀ ਸਟੇਜ ਪਰਮ ਹੁੰਦੀ ਹੈ। ਜਿਵੇਂ ਪਰਮਵੀਰ ਚੱਕਰ, ਸਮਝੇ? ਪਰਮ ਆਖਰੀ ਸਟੇਜ। ਪਰਮ ਪ੍ਰਗਿਆ, ਪ੍ਰਗਿਆ ਵਿਵੇਕ ਬੁੱਧੀ ਨੂੰ ਕਹਿੰਦੇ, ਬੁੱਧੀ ਦੀ ਆਖਰੀ ਸਟੇਜ ਹੈ। ਤੂੰ ਜੋਗਣੀ ਭੋਗਣੀ ਕੀ ਹੈ? ਜੋਗ ਇਹਦੇ ਨਾਲ ਹੈ, ਜੋਗ ਵੀ ਤੇਰਾ ਪਰਮ ਹੈ, ਇਹ ਤੋਂ ਰਾਜਯੋਗ ਹੈ ਤੇਰਾ। ਰਾਜਾ ਕੌਣ ਹੈ? ਸਾਰੇ ਸੰਸਾਰ ਦਾ ਰਾਜਾ ਕੌਣ ਹੈ? ਜਿਹਦਾ ਹੁਕਮ ਚੱਲਦਾ ਸੰਸਾਰ ਤੇ, ਹਾਕਮ। ਹੁਕਮੀ ਜਿਹੜਾ ਹੈਗਾ ਉਹ ਰਾਜਾ, ਜਿਹੜਾ ਉਹਦਾ ਹੁਕਮ ਹੈ ਉਹਦੇ ਥਰੂ ਰਾਜ ਹੁੰਦਾ, ਉਹਦੇ ਹੁਕਮ ਚਲੇ ਜਾਣਾ, ਹਾਕਮ ਨਾਲ ਜੁੜ ਜਾਣਾ, ਇਹ ਤਾਂ ਉਹਦਾ ਯੋਗ ਹੈ। ਸੁਰਤ ਸ਼ਬਦ ਭਵਸਾਗਰ ਤਰੀਏ, ਇਹ ਪਰਮ ਯੋਗ ਹੈ, ਰਾਜਯੋਗ ਕਹਿੰਦੇ ਨੇ ਇਹਨੂੰ।
ਭਵ ਸਾਗਰ ਤਰੀਐ।
ਰਾਜਯੋਗ ਕੀ ਹੈ? ਹੁਕਮ ਦੇ ਵਿੱਚ, ਹਾਕਮ ਦੇ ਹੁਕਮ ਦੇ ਵਿੱਚ ਹੀ ਸਮਾ ਜਾਣਾ, ਹੁਕਮ ਦੇ ਵਿੱਚ ਚੱਲਣਾ, ਹੁਕਮ 'ਚ ਰਹਿਣਾ। ਜਿੰਨੇ ਲੋਕ ਹੁਕਮ ਦੇ ਵਿੱਚ ਨੇ ਸਾਰੇ ਰਾਜੇ ਦੇ ਪੱਖੀ ਹੁੰਦੇ ਨੇ, ਰਾਜੇ ਨਾਲ ਜੁੜੇ ਹੁੰਦੇ ਨੇ, ਰਾਜ ਪ੍ਰਬੰਧ ਨਾਲ ਜੁੜੇ ਹੁੰਦੇ ਨੇ। ਕਹਿੰਦੇ ਮੇਨ ਧਾਰਾ 'ਚ ਆ ਜਾਓ, ਮੁੱਖ ਧਾਰਾ 'ਚ ਆ ਜਾਓ।
ਮੁਖ ਧਾਰਾ।
ਮੁੱਖ ਧਾਰਾ ਸਾਰੇ ਰਾਜ ਦੇ ਸਹਿਮਤ ਹੁੰਦੇ ਨੇ ਨਾ। ਉਹ ਲੋਕ ਪਰਮੇਸ਼ਰ ਦੀ ਮੁੱਖ ਧਾਰਾ 'ਚ ਨੇ ਜਿਹੜੇ ਹੁਕਮ 'ਚ ਨੇ, ਉਹਦੇ ਨਾਲ ਜੁੜੇ ਹੋਏ ਨੇ ਰਾਜ ਨਾਲ। ਤਾਂ ਹੀ ਉਹ ਕਹਿ ਰਹੇ ਨੇ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਮੁੱਖ ਧਾਰਾ ਜੋ ਆਗੇ ਰਾਜ ਉਹਨਾਂ ਦਾ ਹੀ ਹੈ। ਇਹ ਰਾਜਯੋਗ ਹੈ, ਹੋਰ ਕੋਈ ਰਾਜਯੋਗ ਨਹੀਂ ਹੈ। ਕੋਈ ਹਰ ਸਮਾਨ ਨਹੀਂ ਰਾਜਾ, ਹਰ ਦੇ ਨਾਲ ਜੁੜਨਾ ਹੀ ਰਾਜਯੋਗ ਹੈ ਨਾ। ਹਰ ਦੇ ਵਿੱਚ ਸਮਾ ਜਾਣਾ, ਹਰ ਦੇ ਨਾਲ ਇੱਕ ਹੋ ਜਾਣਾ ਹੀ ਰਾਜਯੋਗ ਹੈ। ਹੂੰ
ਨਮੋ ਦੇਵ ਦੈਂਤਿਆਇਣੀ ਦੇਵੀ ਦੁਰਗਾ।
ਦੇਵ ਦੈਂਤਿਆਣੀ
ਦੇਵੀ ਦੁਰਗਾ,
ਦੇਵੀ ਦੁਰਗਿਆ ਹੈ, ਤੂੰ ਦੇਵਾਂ ਨੂੰ ਔਰ ਦੈਂਤਾਂ ਨੂੰ ਦੋਹਾਂ ਨੂੰ ਗਿਆਨ ਦਿੰਦੀ ਹੈ, ਇੱਕ ਨੂੰ ਨਹੀਂ ਦਿੰਦੀ ਗਿਆਨ, ਕਲਿਆਣ ਸਾਰਿਆਂ ਦਾ ਹੀ ਕਰਦੀ ਹੈ।
ਦੇਵੀ ਦੁਰਗਾ।
ਤੂੰ ਦੁਰਗਾ ਦੇਵੀ ਹੈ, ਸਾਰਿਆਂ ਨੂੰ, ਚਾਹੇ ਦੈਂਤ ਨੇ ਚਾਹੇ ਦੇਵਤੇ ਨੇ, ਗਿਆਨ ਸਾਰਿਆਂ ਨੂੰ ਤੂੰ ਹੀ ਦਿੰਦੀ ਹੈ। ਇਹ ਨਹੀਂ ਹੈ ਵੀ ਤੈਨੂੰ ਜ਼ਿਆਦਾ ਪਿਆਰੇ ਨੇ ਦੇਵਤੇ ਜਾਂ ਦੈਂਤ ਨਹੀਂ ਪਿਆਰੇ। ਇੱਕੋ ਕਲਾਸ 'ਚ ਬਿਠਾਲ ਕੇ ਦੋਹਾਂ ਨੂੰ ਇਕੱਠੇ ਬਿਠਾਲ ਕੇ।